ਅੰਮ੍ਰਿਤਸਰ ਦੇ ਹੁਸੈਨਪੁਰਾ ਪੁਲ ਤੇ ਇੱਕ ਤੇਲ ਨਾਲ ਭਰਿਆ ਟੈਂਕਰ ਸੰਤੁਲਨ ਵਿਗੜਨ ਕਾਰਨ ਪਲਟ ਗਿਆ। ਟੈਂਕਰ ਵਿੱਚ ਜਿਹੜਾ ਤੇਲ ਸੀ ਉਹ ਵਹਿ ਗਿਆ, ਜਿਸ ਕਾਰਨ ਕਿ ਪੁਲ ਦੀ ਸਤ੍ਹਾ ਬਹੁਤ ਹੀ ਫਿਸਲਣ ਵਾਲੀ ਹੋ ਗਈ, ਜਿਸ ਕਾਰਨ ਦਰਜਨਾਂ ਰਾਹਗੀਰ ਵਾਹਨ ਤੇ ਫਿਸਲਦੇ ਰਹੇ ਅਤੇ ਕਈ ਜ਼ਖਮੀ ਵੀ ਹੋਏ। ਫਾਇਰ ਬ੍ਰਿਗੇਡ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਤੇਲ ਦਾ ਟੈਂਕਰ ਪੁਲ ਦੇ ਉੱਪਰ ਪਲਟ ਗਿਆ ਹੈ ਅਤੇ ਅੱਗ ਲੱਗਣ ਦਾ ਖਤਰਾ ਵੀ ਹੈ। ਫਾਇਰ ਬ੍ਰਿਗੇਡ ਅਧਿਕਾਰੀ ਸੰਦੀਪ ਨੇ ਆਖਿਆ ਕਿ ਜੇਕਰ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਤਾਂ ਤੇਲ ਹੋਰ ਫੈਲ ਸਕਦਾ ਹੈ, ਜਿਸ ਕਾਰਨ ਰਾਹਗੀਰਾਂ ਨੂੰ ਹੋਰ ਵੱਡਾ ਖਤਰਾ ਪੈਦਾ ਹੋਵੇਗਾ। ਉਹਨਾਂ ਨੇ ਦੱਸਿਆ, ਇਸ ਸਥਿਤੀ ਵਿੱਚ ਤੇਲ ਤੇ ਮਿੱਟੀ ਪਾਉਣਾ ਜ਼ਰੂਰੀ ਹੈ ਤਾਂ ਜੋ ਫਿਸਲਣ ਘਟੇ ਅਤੇ ਲੋਕਾਂ ਦਾ ਬਚਾਅ ਹੋ ਸਕੇ। ਬੱਸ ਸਟੈਂਡ ਦੇ ਕੋਲ ਹੁਸੈਨਪੁਰਾ ਪੁਲ ਤੇ ਟੈਂਕਰ ਪਲਟਣ ਕਾਰਨ ਭਾਰੀ ਟ੍ਰੈਫਿਕ ਜਾਮ ਲੱਗ ਗਿਆ। ਪੁਲਿਸ ਤੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਅਤੇ ਲੋਕਾਂ ਨੇ ਦੱਸਿਆ ਕਿ ਟੈਂਕਰ ਪਲਟਣ ਤੋਂ ਬਾਅਦ ਸੈਂਕੜੇ ਬਾਈਕ ਸਵਾਰ ਫਿਸਲਣ ਅਤੇ ਡਿੱਗੇ, ਜਿਸ ਕਾਰਨ ਕਈਆਂ ਨੂੰ ਸੱਟਾਂ ਵੀ ਲੱਗੀਆਂ। ਇਸ ਮੌਕੇ ਗੱਲਬਾਤ ਕਰਦੇ ਹੋਏ ਅਧਿਕਾਰੀਆਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਮੇਰਾ ਨਾਮ ਅਜੇਪਾਲ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ?
ਇਹ ਭਾਜੀ ਤਕਰੀਬਨ ਹੁਣ ਤੋਂ 1-1.5 ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਪਲਟਿਆ ਜੀ। ਔਰ ਸਾਡਾ ਸਾਹਮਣੇ ਸ਼ਾਪ ਆ, ਅਸੀਂ 1 ਘੰਟੇ ਤੋਂ ਦੇਖ ਰਹੇ ਹਾਂ। ਇੱਥੇ ਘੱਟੋ ਘੱਟ ਬਹੁਤਾ ਨਹੀਂ 200-250 ਮੋਟਰਸਾਈਕਲ ਸਲਿੱਪ ਹੋ ਕੇ ਡਿੱਗਾ ਹੈ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਸ ਫਲਾਈਓਵਰ ਨੂੰ ਪਿੱਛੋਂ ਘੰਟਾ, 2 ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਸੱਟਾਂ ਨਾ ਲੱਗਣ ਜੀ।
ਇਹ ਜਿਹੜੇ ਨੌਜਵਾਨ ਰੋਕਣ ਦੇ ਲੋਕਾਂ ਨੂੰ?
ਇਹ ਤੇ ਸੇਵਾ ਹੀ ਹੈ ਭਾਜੀ।
ਪ੍ਰਸ਼ਾਸਨ ਨੇ ਕੋਈ ਨਹੀਂ ਪੁੱਛਿਆ?
ਇਹ ਸੇਵਾ ਹੀ ਹੈ ਭਾਜੀ। ਇਹ ਤੇ ਅਗਰ ਸਭ ਭੈਣ ਭਰਾ ਇਕੱਠੇ ਹੀ ਨੇ, ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਹੈ, ਰੋਕੇ, ਤੇ ਉਹ ਚੰਗੀ ਗੱਲ ਹੈ ਭਾਜੀ, ਮਾੜੀ ਗੱਲ ਨਹੀਂ ਹੈ। ਬਾਕੀ ਭਾਜੀ ਹੋਣੀ ਦੱਸਣ।
ਭਾਈ, ਕੀ ਨਾਂ ਤੁਹਾਡਾ?
ਪਵਨ ਜੋਸ਼ੀ ਜੀ, ਮੈਂ ਬਸ ਤੁਹਾਡਾ ਵੀਰ ਹਾਂ, ਸਮਾਜ ਸੇਵੀ। ਅਸੀਂ ਲੰਘ ਰਹੇ ਸੀ, ਫਿਰ ਮਿੱਠੂ ਭਾਜੀ ਨੂੰ ਮੈਂ ਆਵਾਜ਼ ਮਾਰੀ, ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰਦੇ। ਆਹ ਦੇਖੋ ਨਾ, ਡੀਜ਼ਲ ਰੁੜਿਆ ਕੋਈ ਮੇਰੇ ਹਿਸਾਬ ਨਾਲ 1.5 ਘੰਟਾ ਹੋ ਗਿਆ ਤੇ ਆਹ ਰੁੜਿਆ ਤੁਹਾਨੂੰ ਨਜ਼ਰ ਆ ਰਿਹਾ। ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ, ਘੱਟੋ ਘੱਟ 200-250 ਡਿੱਗ ਪਿਆ, ਸੱਟਾਂ ਲੱਗੀਆਂ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਪੁੱਜਾ ਮੌਕੇ ਤੇ?
ਅਸੀਂ ਡੀਸੀ ਸਾਹਿਬ ਨੂੰ ਗੁਹਾਰ ਲਾ ਰਹੇ ਹਾਂ ਵੀ ਇਹਦਾ ਜਲਦ ਕਰੋ ਕੋਈ
ਇਹਦਾ ਤੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੁਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ, 2 ਘੰਟੇ, 3 ਘੰਟੇ। ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ, ਪਾ ਕੇ ਇਹਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘਟ ਸਕੇ।
ਅਸੀਂ ਉਦੋਂ ਦੇ ਲੱਗੇ ਹੱਥ ਜੋੜ ਰਹੇ ਹਾਂ ਲੋਕਾਂ ਨੂੰ ਵੀ ਹੌਲੀ, ਜਦੋਂ ਇੱਕ ਬ੍ਰੇਕ ਮਾਰਦਾ ਨਾ, ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡਿੱਗਦੇ। ਦੇਖ ਲਿਓ ਹੁਣੇ, ਦੇਖਿਓ ਕੀ ਬਣਦਾ, ਤੁਸੀਂ ਇੱਕ ਵਾਰੀ ਦੇਖਿਓ।
ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ। ਅਸੀਂ ਆਏ ਆ ਕੇ ਦੇਖਿਆ ਵੇ, ਇਹ ਜਿਹੜਾ ਰੋਡ ਤੇ ਤੇਲ ਰੁੜਿਆ ਹੋਇਆ ਹੈ, ਮਿੱਟੀ ਪਾਈ ਜਾ ਰਹੀ, ਉਹ ਦੇਖੋ, ਉਹ ਦੇਖੋ ਮਿੱਟੀ ਪਾਈ ਜਾ ਰਹੀ।
ਵਲੰਟਰੀ ਕੰਮ ਕਰ ਰਹੇ, ਪ੍ਰਸ਼ਾਸਨ ਵੱਲੋਂ ਵੀ ਨਹੀਂ ਕੁਝ ਹੋ ਰਿਹਾ।
ਭਾਜੀ, ਆਪਣਾ ਨਾਮ ਦੱਸੋ।
ਸੰਦੀਪ ਕੁਮਾਰ।
ਕਿਸ ਜਗ੍ਹਾ ਤੋਂ ਆਏ ਤੇ ਕਦੋਂ ਤੁਹਾਨੂੰ ਜਾਣਕਾਰੀ?
ਅਸੀਂ ਸਿਵਲ ਲਾਈਨ ਤੋਂ ਆਏ ਹਾਂ। ਸਾਨੂੰ ਹੁਣੇ ਹੁਣੇ ਫੋਨ ਰਾਹੀਂ ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ, ਟਰਾਂਸਫਾਰਮ ਜਿਹੜਾ ਲੀਕ ਹੈ।